ਸਿਮਰਨ ਦੇ ਵਿਆਹ ਨੂੰ ਹਜੇ ਇੱਕ ਹੀ ਦਿਨ ਹੋਇਆ ਸੀ ਕਿ ਉਸਦੀ ਸੱਸ ਨਿਹਾਲ ਕੌਰ ਬਾਥਰੂਮ ਵਿੱਚ ਪੈਰ ਤਿਲਕ ਜਾਣ ਦੇ ਕਾਰਨ ਡਿੱਗ ਪਈ। ਉਸ ਨੂੰ ਤੁਰੰਤ ਹੀ ਹਸਪਤਾਲ ਵਿੱਚ ਭਰਤੀ ਕਰਨਾ ਪਿਆ। ਨਿਹਾਲ ਕੌਰ ਦੀ ਕਮਰ ਤੋਂ ਥੱਲੇ ਦੇ ਪੂਰੇ ਹਿੱਸੇ ਵਿੱਚ ਪਲਾਸਟਰ ਚੜ੍ਹਾਇਆ ਹੋਣ ਦੇ ਕਾਰਨ ਉਹਨਾਂ ਨੂੰ ਘੱਟ ਤੋਂ ਘੱਟ 3 ਮਹੀਨੇ ਦਾ ਬੈੱਡ ਰੈਸਟ ਦੱਸ ਦਿੱਤਾ ਗਿਆ। ਹਜੇ ਤੱਕ ਜੋ ਮਹਿਮਾਨ ਘਰ ਵਿੱਚ ਰੁਕੇ ਹੋਏ ਸੀ, ਇੰਨਾ ਸੁਣਦੇ ਹੀ ਸਾਰੇ ਛੇਤੀ ਤੋਂ ਛੇਤੀ ਨਿਹਾਲ ਕੌਰ ਦੇ ਘਰੋਂ ਜਾਣ ਦੀਆਂ ਤਿਆਰੀਆਂ ਕਰਨ ਲੱਗੇ। ਇੱਥੋਂ ਤੱਕ ਕਿ ਸਭ ਤੋਂ ਪਹਿਲਾਂ ਗੁਰਤੇਜ ਦੀਆਂ ਦੋਨੋਂ ਭੈਣਾਂ ਨੇ ਵੀ ਵਾਪਸ ਜਾਣ ਦੀ ਤਿਆਰੀ ਕਰ ਲਈ। ਗੁਰਤੇਜ ਨੇ ਦੋਨਾਂ ਭੈਣਾਂ ਨੂੰ ਬਹੁਤ ਬੇਨਤੀ ਕੀਤੀ। ਵੱਡੀ ਭੈਣ ਨੂੰ ਬੋਲਿਆ, ਭੈਣੇ, ਤੁਸੀਂ ਤਾਂ ਰੁਕ ਜਾਓ, ਮੰਮੀ ਦੀ ਅਜਿਹੀ ਹਾਲਤ ਵਿੱਚ ਤੁਸੀਂ ਵੀ ਚਲੇ ਜਾਓਗੇ ਤਾਂ ਮੈਂ ਇਕੱਲਾ ਸਾਰਾ ਕੁਝ ਕਿਵੇਂ ਸੰਭਾਲੂੰਗਾ? ਸਿਮਰਨ ਨੂੰ ਹਜੇ ਇੱਥੇ ਦਾ ਕੁਝ ਵੀ ਨਹੀਂ ਪਤਾ ਹੈ, ਹਜੇ ਤਾਂ ਉਸਦੇ ਪੱਗ ਫੇਰੇ ਦੀ ਰਸਮ ਵੀ ਨਹੀਂ ਹੋਈ। ਗੁਰਤੇਜ, ਮੈਂ ਕਿਵੇਂ ਰੁਕ ਸਕਦੀ ਹਾਂ? ਜੇ ਰਿਸੈਪਸ਼ਨ ਹੁੰਦੀ ਤਾਂ ਰੁਕ ਵੀ ਜਾਂਦੀ, ਪਰ ਹੁਣ ਮਾਂ ਦੇ ਬਿਮਾਰ ਹੋਣ ਕਰਕੇ ਤਾਂ ਰਿਸੈਪਸ਼ਨ ਹੋਣੋਂ ਰਹੀ, ਇਸ ਲਈ ਰੁਕਣ ਦਾ ਕੀ ਫਾਇਦਾ? ਹੁਣ ਮੰਮੀ ਦੀ ਜ਼ਿੰਮੇਵਾਰੀ ਤੁਹਾਡੀ ਦੋਨਾਂ ਦੀ ਹੈ, ਤੁਸੀਂ ਖੁਦ ਸਮਝ ਲਓ ਕਿ ਤੁਸੀਂ ਕਿਵੇਂ ਤੇ ਕੀ ਕਰਨਾ ਹੈ। ਗੁਰਤੇਜ ਨੇ ਵਿਆਹ ਵਿੱਚ ਆਈ ਮਾਸੀ, ਮਾਮੀ ਸਭ ਨੂੰ ਰੁਕਣ ਲਈ ਕਿਹਾ, ਪਰ ਕੋਈ ਵੀ ਰੁਕਣ ਲਈ ਤਿਆਰ ਨਾ ਹੋਇਆ। ਗੁਰਤੇਜ ਬਹੁਤ ਪਰੇਸ਼ਾਨ ਹੋ ਗਿਆ। ਉਸਦੀ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਸੇ ਵਕਤ ਸਿਮਰਨ ਮੋਢੇ ਤੇ ਹੱਥ ਰੱਖ ਗੁਰਤੇਜ ਨੂੰ ਸਮਝਾਉਂਦੇ ਹੋਏ ਬੋਲੀ, ਗੁਰਤੇਜ, ਜਦੋਂ ਅਸੀਂ ਦੋਨੋਂ ਨਾਲ ਹਾਂ ਤਾਂ ਤੁਸੀਂ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ। ਮੰਮੀ ਜੀ ਨੂੰ ਆਪਾਂ ਮਿਲ ਕੇ ਸੰਭਾਲ ਲਵਾਂਗੇ। ਮੰਮੀ ਜੀ ਦੇ ਕੰਮਾਂ ਦੇ ਲਈ ਅਸੀਂ ਇੱਕ ਨਰਸ ਰੱਖ ਲਵਾਂਗੇ ਜੋ ਉਹਨਾਂ ਦੇ ਸਾਰੇ ਕੰਮ ਕਰ ਦਿਆ ਕਰੇਗੀ। ਪਰ ਸਿਮਰਨ, ਇੱਕ ਨਰਸ ਦੇ ਭਰੋਸੇ ਮੰਮੀ ਨੂੰ ਇਕੱਲੇ ਕਿਵੇਂ ਛੱਡ ਸਕਦੇ ਹਾਂ ਆਪਾਂ? ਗੁਰਤੇਜ, ਮੰਮੀ ਜੀ ਨੂੰ ਇਕੱਲੇ ਛੱਡਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਤੇ ਤੁਸੀਂ ਵਾਰੀ-ਵਾਰੀ ਨਾਲ ਛੁੱਟੀ ਲੈ ਕੇ ਮੰਮੀ ਜੀ ਦੇ ਨਾਲ ਰਹਾਂਗੇ। ਆਪਣੇ-ਆਪਣੇ ਦਫ਼ਤਰ ਵਿੱਚ ਗੱਲ ਕਰਕੇ ਕੁਝ ਦਿਨ ਘਰ ਤੋਂ ਹੀ ਕੰਮ ਕਰ ਲਿਆ ਕਰਾਂਗੇ। ਪਰ ਸਿਮਰਨ, ਤੇਰੀ ਪੱਗ ਫੇਰੇ ਦੀ ਰਸਮ ਕਿਵੇਂ ਹੋਵੇਗੀ? ਗੁਰਤੇਜ, ਕੋਈ ਵੀ ਰਸਮ ਆਪਣਿਆਂ ਤੋਂ ਵੱਡੀ ਨਹੀਂ ਹੁੰਦੀ। ਪੱਗ ਫੇਰੇ ਦੀ ਰਸਮ ਮੰਮੀ ਜੀ ਦੇ ਠੀਕ ਹੋਣ ਤੋਂ ਬਾਅਦ ਹੋ ਜਾਵੇਗੀ। ਨਵੀਂ ਨਵੇਲੀ ਪਤਨੀ ਦੀਆਂ ਅਜਿਹੀਆਂ ਸਮਝਦਾਰੀ ਭਰੀਆਂ ਗੱਲਾਂ ਨੇ ਗੁਰਤੇਜ ਨੂੰ ਹੌਸਲਾ ਦਿੱਤਾ। ਸਿਮਰਨ ਨੇ ਗੁਰਤੇਜ ਨੂੰ ਕਿਹਾ, ਅਸੀਂ ਦੋਵਾਂ ਨੇ ਵਿਆਹ ਤੋਂ ਬਾਅਦ ਜੋ ਛੁੱਟੀਆਂ ਲਈਆਂ ਨੇ, ਉਹਨਾਂ ਨੂੰ ਐਵੇਂ ਹੀ ਘਰ ਬੈਠ ਕੇ ਬਰਬਾਦ ਨਾ ਕਰੀਏ। ਤੁਸੀਂ ਕੱਲ੍ਹ ਤੋਂ ਹੀ ਦਫ਼ਤਰ ਚਲੇ ਜਾਇਓ, ਮੈਂ ਘਰ ਤੇ ਮੰਮੀ ਜੀ ਦੋਨਾਂ ਨੂੰ ਸੰਭਾਲ ਲਵਾਂਗੀ। ਗੁਰਤੇਜ ਨੂੰ ਸਿਮਰਨ ਦੀ ਸਲਾਹ ਚੰਗੀ ਲੱਗੀ ਤੇ ਅਗਲੇ ਦਿਨ ਤੋਂ ਹੀ ਗੁਰਤੇਜ ਨੇ ਕੰਮ ਤੇ ਜਾਣਾ ਸ਼ੁਰੂ ਕਰ ਦਿੱਤਾ।
ਤੇ ਸਿਮਰਨ ਨੇ ਘਰ ਦੀ ਤੇ ਆਪਣੀ ਸੱਸ ਦੀ ਪੂਰੀ ਜ਼ਿੰਮੇਵਾਰੀ ਸੰਭਾਲ ਲਈ। ਸਿਮਰਨ ਦੇ ਕੰਮਾਂ ਵਿੱਚ ਕੁਸ਼ਲਤਾ ਦੀ ਕਮੀ ਜ਼ਰੂਰ ਸੀ, ਪਰ ਪਿਆਰ ਅਤੇ ਸਨਮਾਨ ਵਿੱਚ ਕੋਈ ਕਮੀ ਨਹੀਂ ਸੀ। ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਨਿਹਾਲ ਕੌਰ ਜੀ ਦੇ ਕੋਲ ਬੈਠ ਕੇ ਉਹਨਾਂ ਦਾ ਮਨ ਬਹਿਲਾਉਣ ਦੀ ਕੋਸ਼ਿਸ਼ ਕਰਦੀ, ਉਹਨਾਂ ਦੇ ਖਾਣ ਪੀਣ ਦਾ ਖਿਆਲ ਰੱਖਦੀ। ਪਰ ਜਦ ਵੀ ਕੋਈ ਨਿਹਾਲ ਕੌਰ ਨੂੰ ਮਿਲਣ ਆਉਂਦਾ ਤਾਂ ਉਹ ਕਹਿੰਦੀ, ਅੱਜ ਕੱਲ੍ਹ ਦੀਆਂ ਕੁੜੀਆਂ ਸੇਵਾ ਕਰਨਾ ਤਾਂ ਜਾਣਦੀਆਂ ਹੀ ਨਹੀਂ। ਮੇਰੇ ਹੀ ਘਰ ਦੇਖ ਲਵੋ, ਸੇਵਾ ਨਾ ਕਰਨੀ ਪਵੇ ਇਸ ਕਰਕੇ ਇਹ ਨਰਸ ਰੱਖ ਦਿੱਤੀ ਹੈ। ਜਾਣਦੇ ਹੋ ਭੈਣ ਜੀ, ਜੇ ਮੇਰੀ ਕੋਈ ਧੀ ਆ ਜਾਵੇ ਤਾਂ ਘਰ ਵੀ ਚੰਗੀ ਤਰ੍ਹਾਂ ਸੰਭਾਲ ਲਊਗੀ ਤੇ ਮੇਰੀ ਦੇਖਭਾਲ ਵੀ ਬਹੁਤ ਚੰਗੇ ਤਰੀਕੇ ਨਾਲ ਕਰ ਦਿੰਦੀ। ਮੈਂ ਕਈ ਵਾਰ ਗੁਰਤੇਜ ਨੂੰ ਕਿਹਾ ਕਿ ਆਪਣੀਆਂ ਭੈਣਾਂ ਨੂੰ ਬੁਲਾ ਲੈ, ਪਰ ਗੁਰਤੇਜ ਹਰ ਵਾਰ ਮੇਰੀ ਗੱਲ ਟਾਲ ਦਿੰਦਾ, ਕਹਿੰਦਾ, ਧੀਆਂ ਨੂੰ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲਣ ਦਿਓ, ਤੁਹਾਡੇ ਲਈ ਤਾਂ ਅਸੀਂ ਦੋਨੋਂ ਤੁਹਾਡੇ ਨੂੰਹ ਪੁੱਤ ਹੀ ਕਾਫੀ ਹਾਂ। ਗੁਰਤੇਜ ਨੂੰ ਕਿੱਥੇ ਪਤਾ ਹੈ ਕਿ ਨੂੰਹ ਕਦੇ ਧੀ ਨਹੀਂ ਬਣ ਸਕਦੀ। ਸੱਸ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਸਿਮਰਨ ਨੂੰ ਦੁੱਖ ਵੀ ਬਹੁਤ ਹੁੰਦਾ। ਉਸ ਨੂੰ ਇਹ ਗੱਲਾਂ ਬੁਰੀਆਂ ਵੀ ਬਹੁਤ ਲੱਗਦੀਆਂ, ਪਰ ਉਸਨੇ ਇਹ ਗੱਲਾਂ ਗੁਰਤੇਜ ਨੂੰ ਕਦੇ ਨਹੀਂ ਦੱਸੀਆਂ, ਕਿਉਂਕਿ ਹਜੇ ਉਹ ਇਸ ਘਰ ਦੇ ਮੈਂਬਰਾਂ ਨੂੰ ਜਾਂ ਗੁਰਤੇਜ ਦੇ ਬਾਰੇ ਵਿੱਚ ਜ਼ਿਆਦਾ ਨਹੀਂ ਸੀ ਜਾਣਦੀ। ਹੋ ਸਕਦਾ ਹੈ ਕਿ ਗੁਰਤੇਜ ਉਸਦੀ ਗੱਲ ਸੁਣ ਕੇ ਉਸ ਨੂੰ ਹੀ ਗਲਤ ਸਮਝ ਲਵੇ। ਨਾਲ ਹੀ ਸੱਸ ਦੀਆਂ ਗੱਲਾਂ ਸੁਣ ਕੇ ਉਹ ਇਸ ਸੱਚਾਈ ਤੋਂ ਚੰਗੀ ਤਰ੍ਹਾਂ ਜਾਣੂ ਹੋ ਗਈ ਸੀ ਕਿ ਬਹੂ ਚਾਹੇ ਕਿੰਨਾ ਵੀ ਕਰ ਲਵੇ, ਉਹ ਕਦੇ ਧੀ ਨਹੀਂ ਬਣ ਸਕਦੀ। ਪਰ ਉਹ ਚੁੱਪਚਾਪ ਆਪਣਾ ਫਰਜ਼ ਪੂਰਾ ਕਰਦੀ ਰਹੀ, ਪੂਰੇ ਯਤਨਾਂ ਨਾਲ ਆਪਣੀ ਸੱਸ ਤੇ ਘਰ ਨੂੰ ਸੰਭਾਲਦੀ ਰਹੀ। 15 ਦਿਨਾਂ ਬਾਅਦ ਗੁਰਤੇਜ ਨੇ ਉਸ ਨੂੰ ਕਿਹਾ, ਸਿਮਰਨ, ਤੇਰੀਆਂ ਛੁੱਟੀਆਂ ਅੱਜ ਖਤਮ ਹੋ ਗਈਆਂ ਨੇ, ਕੱਲ੍ਹ ਨੂੰ ਤਾਂ ਤੂੰ ਵੀ ਦਫ਼ਤਰ ਜਾਣਾ ਹੈ। ਤੂੰ ਸਵੇਰੇ ਸਿਰਫ ਨਾਸ਼ਤਾ ਬਣਾ ਦਿਆ ਕਰੀਂ। ਮੈਨੂੰ ਛੁੱਟੀ ਤਾਂ ਨਹੀਂ ਮਿਲੀ ਹੈ, ਪਰ 15 ਦਿਨਾਂ ਤੱਕ ਘਰ ਤੋਂ ਹੀ ਕੰਮ ਕਰਨ ਦੀ ਇਜਾਜ਼ਤ ਮਿਲ ਗਈ ਹੈ। ਹੁਣ 15 ਦਿਨ ਮੈਂ ਮਾਂ ਦੀ ਦੇਖਭਾਲ ਕਰੂੰਗਾ। ਗੁਰਤੇਜ ਦੇ ਕਹਿਣ 'ਤੇ ਦੂਜੇ ਦਿਨ ਹੀ ਸਿਮਰਨ ਦਫ਼ਤਰ ਜਾਣ ਲੱਗੀ। ਇੱਕ ਹਫ਼ਤੇ ਬਾਅਦ ਦੁਪਹਿਰ ਨੂੰ ਨਰਸ ਨੇ ਦਰਵਾਜ਼ਾ ਖੋਲ੍ਹਿਆ। ਪੜੋਸ ਵਾਲੀ ਰਮਾ ਆਂਟੀ ਸੀ। ਨਿਹਾਲ ਕੌਰ ਨੂੰ ਇਹ ਤਾਂ ਪਤਾ ਸੀ ਕਿ ਗੁਰਤੇਜ ਘਰ ਹੀ ਹੈ ਤੇ ਉਹ ਹੈੱਡਫੋਨ ਲਾ ਕੇ ਕੰਮ ਕਰ ਰਿਹਾ ਹੋਵੇਗਾ, ਇਸ ਲਈ ਉਸ ਦੀਆਂ ਤੇ ਰਮਾ ਦੀਆਂ ਗੱਲਾਂ ਸੁਣਨ ਦਾ ਤਾਂ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਉਹ ਨਿਸ਼ਚਿੰਤ ਹੋ ਕੇ ਆਪਸ ਵਿੱਚ ਗੱਲਾਂ ਕਰਨ ਲੱਗੀਆਂ। ਉਹਨਾਂ ਨੂੰ ਪਤਾ ਨਹੀਂ ਸੀ ਕਿ ਗੁਰਤੇਜ ਇਸ ਵਕਤ ਖਾਣਾ ਖਾ ਰਿਹਾ ਹੈ ਤੇ ਉਸ ਨੂੰ ਉਹਨਾਂ ਦੋਨਾਂ ਦੀਆਂ ਗੱਲਾਂ ਸਪਸ਼ਟ ਸੁਣਾਈ ਦੇ ਰਹੀਆਂ ਨੇ। ਉਸ ਨੂੰ ਹੈਰਾਨੀ ਹੋਈ, ਇਸ ਬੁਰੇ ਸਮੇਂ ਵਿੱਚ ਜਦ ਸਭ ਨੇ ਉਹਨਾਂ ਦੀ ਸੇਵਾ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਦੀ ਨਵੀਂ ਨੂੰਹ, ਜਿਸ ਦੇ ਹੱਥਾਂ ਦੀ ਹਜੇ ਮਹਿੰਦੀ ਵੀ ਨਹੀਂ ਸੀ ਉਤਰੀ, ਉਸਨੇ ਪੂਰਾ ਘਰ ਸੰਭਾਲ ਕੇ ਉਹਨਾਂ ਦੀ ਸੇਵਾ ਕੀਤੀ ਹੈ। ਇੱਥੋਂ ਤੱਕ ਕਿ ਉਹ ਵਿਚਾਰੀ ਪੱਗ ਫੇਰੇ ਦੀ ਰਸਮ ਲਈ ਵੀ ਨਹੀਂ ਗਈ। ਨਿਹਾਲ ਕੌਰ ਰਮਾ ਦੇ ਸਾਹਮਣੇ ਕਹਿ ਰਹੀ ਸੀ, ਸੱਸ ਦੀ ਤਕਲੀਫ ਨੂੰਹਾਂ ਨੂੰ ਕਿਵੇਂ ਸਮਝ ਆ ਸਕਦੀ ਹੈ? ਧੀ ਹੁੰਦੀ ਤਾਂ ਉਸਨੂੰ ਪਿਆਰ ਹੁੰਦਾ। ਇੱਥੇ ਤਾਂ ਦਿਖਾਵੇ ਦੇ ਲਈ ਉਲਟਾ ਸਿੱਧਾ ਕਰਕੇ ਬਲਾ ਟਾਲ ਦਿੱਤੀ ਜਾਂਦੀ ਹੈ। ਮੈਂ ਗੁਰਤੇਜ ਨੂੰ ਕਿੰਨੀ ਵਾਰ ਕਿਹਾ ਕਿ ਮੇਰੀਆਂ ਧੀਆਂ ਨੂੰ ਬੁਲਾ ਦੇ, ਉਹ ਸਭ ਕਰ ਲੈਣਗੀਆਂ। ਪਰ ਰਮਾ, ਤੂੰ ਤਾਂ ਜਾਣਦੀ ਐ ਕਿ ਵਿਆਹ ਤੋਂ ਬਾਅਦ ਮਾਂ ਦੀ ਗੱਲ ਸੁਣੀ ਹੀ ਕਿੱਥੇ ਜਾਂਦੀ ਹੈ। ਨਿਹਾਲ, ਜਦ ਤੂੰ ਇੰਨੀ ਤਕਲੀਫ ਵਿੱਚ ਐ ਤਾਂ ਖੁਦ ਫੋਨ ਕਰਕੇ ਧੀ ਨੂੰ ਜਾਂ ਆਪਣੀ ਭੈਣ ਨੂੰ ਬੁਲਾ ਲੈ। ਪਤਾ ਨਹੀਂ ਰਮਾ, ਮੇਰੇ ਫੋਨ ਨੂੰ ਕੀ ਹੋ ਗਿਆ ਕਿ ਕਿਸੇ ਵੀ ਰਿਸ਼ਤੇਦਾਰ ਦਾ ਫੋਨ ਹੀ ਨਹੀਂ ਲੱਗਦਾ। ਕਿੰਨੀ ਵਾਰ ਗੁਰਤੇਜ ਤੇ ਸਿਮਰਨ ਨੂੰ ਠੀਕ ਕਰਾਉਣ ਨੂੰ ਕਹਿ ਚੁੱਕੀ ਹਾਂ, ਪਰ ਕੋਈ ਨਹੀਂ ਸੁਣਦਾ। ਮੈਨੂੰ ਤਾਂ ਲੱਗਦਾ ਕਿ ਇਹਨਾਂ ਨੇ ਜਾਣਬੁੱਝ ਕੇ ਮੇਰਾ ਫੋਨ ਖਰਾਬ ਕਰ ਦਿੱਤਾ ਤਾਂ ਕਿ ਮੈਂ ਕਿਸੇ ਨਾਲ ਗੱਲ ਵੀ ਨਾ ਕਰ ਸਕਾਂ। ਨਿਹਾਲ, ਹੁਣ ਜ਼ਿਆਦਾ ਨਾ ਸੋਚ, ਜਿਵੇਂ ਤਿਵੇਂ ਆਪਣੇ ਦਿਨ ਕੱਟ ਲੈ। ਨੂੰਹਾਂ ਦੇ ਆ ਜਾਣ 'ਤੇ ਤਾਂ ਐਵੇਂ ਹੀ ਹੁੰਦਾ। ਗੁਰਤੇਜ ਨੂੰ ਕੁਝ ਸਮਝ ਨਹੀਂ ਆਈ ਤਾਂ ਉਸਨੇ ਨਰਸ ਨੂੰ ਬੁਲਾ ਕੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਨਿਹਾਲ ਕੌਰ ਹਰ ਆਉਣ ਜਾਣ ਵਾਲੇ ਦੇ ਸਾਹਮਣੇ ਸਿਮਰਨ ਭਾਬੀ ਦੇ ਹੁੰਦੇ ਹੋਏ ਵੀ ਉਹਨਾਂ ਦੇ ਲਈ ਅਜਿਹੀਆਂ ਗੱਲਾਂ ਕਰਦੇ ਨੇ। ਇਹ ਸਭ ਸੁਣਨ ਤੋਂ ਬਾਅਦ ਗੁਰਤੇਜ ਦਾ ਕੰਮ ਕਰਨ ਵਿੱਚ ਮਨ ਨਾ ਲੱਗਾ। ਸੋਚਣ ਲੱਗਾ, ਇਸ ਦਾ ਮਤਲਬ ਸਿਮਰਨ ਨੂੰ ਸਭ ਪਤਾ ਹੈ। ਉਸ ਨੂੰ ਕਿੰਨੀ ਤਕਲੀਫ ਹੁੰਦੀ ਹੋਵੇਗੀ ਜਦ ਇੰਨਾ ਕਰਨ ਤੋਂ ਬਾਅਦ ਵੀ ਉਸ ਨੂੰ ਇਹ ਸਭ ਸੁਣਨਾ ਪਿਆ। ਇੱਕ ਫੈਸਲਾ ਕਰ ਗੁਰਤੇਜ ਰਮਾ ਆਂਟੀ ਦੇ ਜਾਣ ਤੋਂ ਬਾਅਦ ਨਿਹਾਲ ਕੌਰ ਦੇ ਕੋਲ ਆ ਕੇ ਬੈਠ ਗਿਆ ਤੇ ਬੋਲਿਆ, ਮੰਮੀ, ਤੁਸੀਂ ਭੈਣ ਨੂੰ ਬੁਲਾਉਣਾ ਚਾਹੁੰਦੇ ਸੀ ਨਾ? ਹਾਂ, ਮੈਂ ਤਾਂ ਕਿੰਨੇ ਦਿਨਾਂ ਤੋਂ ਤੁਹਾਨੂੰ ਦੋਨਾਂ ਨੂੰ ਕਹਿ ਰਹੀ ਹਾਂ ਕਿ ਮੇਰੀ ਧੀ ਨੂੰ ਬੁਲਾ ਦਿਓ। ਠੀਕ ਹੈ ਮਾਂ, ਮੈਂ ਹੁਣੇ ਤੁਹਾਡੇ ਸਾਹਮਣੇ ਭੈਣ ਨੂੰ ਫੋਨ ਕਰਦਾ। ਫੋਨ ਸਪੀਕਰ 'ਤੇ ਹੋਵੇਗਾ, ਤੁਸੀਂ ਸਿਰਫ ਚੁੱਪਚਾਪ ਸੁਣਦੇ ਰਹੋ। ਗੁਰਤੇਜ ਨੇ ਆਪਣੀ ਭੈਣ ਨੂੰ ਫੋਨ ਕੀਤਾ ਤੇ ਫੋਨ ਚੱਕਦੇ ਹੀ ਉੱਧਰ ਤੋਂ ਭੈਣ ਨੇ ਉਸੇ ਵਕਤ ਕਿਹਾ, ਗੁਰਤੇਜ, ਕੀ ਗੱਲ ਹੈ? ਮੰਮੀ ਮੈਨੂੰ ਬਾਰ-ਬਾਰ ਫੋਨ ਕਰਕੇ ਪਰੇਸ਼ਾਨ ਕਰਦੇ ਰਹਿੰਦੇ ਨੇ, ਇਸ ਲਈ ਮੈਂ ਉਹਨਾਂ ਦਾ ਫੋਨ ਨੰਬਰ ਬਲੌਕ ਕਰ ਦਿੱਤਾ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਮਾਂ ਦੀ ਪ੍ਰੋਬਲਮ ਹੁਣ ਤੁਹਾਡੀ ਦੋਨਾਂ ਦੀ ਹੈ, ਉਸ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ। ਪਰ ਭੈਣੇ, ਮੰਮੀ ਤੁਹਾਨੂੰ ਬਹੁਤ ਯਾਦ ਕਰਦੀ ਹੈ, ਥੋੜ੍ਹੇ ਦਿਨਾਂ ਦੇ ਲਈ ਆ ਕੇ ਮੰਮੀ ਦੇ ਕੋਲ ਰਹਿ ਜਾਓ ਤੁਸੀਂ। ਨਾ, ਪਹਿਲਾਂ ਦੀ ਗੱਲ ਕੁਝ ਹੋਰ ਸੀ, ਮੈਂ ਉੱਥੇ ਆ ਕੇ ਗੁਲਾਮੀ ਨਹੀਂ ਕਰਨੀ। ਮੈਂ ਪੇਕੇ ਆਉਂਦੀ ਹਾਂ ਤਾਂ ਸਿਰਫ ਤੇ ਸਿਰਫ ਆਰਾਮ ਕਰਨ ਦੇ ਲਈ। ਇੱਥੇ ਆ ਕੇ ਵੀ ਮੈਨੂੰ ਕੰਮ ਕਰਨਾ ਪਵੇ ਤਾਂ ਫਿਰ ਮੈਂ ਤਾਂ ਆਪਣੇ ਘਰ ਹੀ ਚੰਗੀ ਹਾਂ। ਇਹ ਕਹਿ ਕੇ ਉਸਨੇ ਗੁਰਤੇਜ ਦੀ ਕੋਈ ਗੱਲ ਸੁਣੇ ਬਿਨਾਂ ਹੀ ਫੋਨ ਕੱਟ ਦਿੱਤਾ। ਫਿਰ ਗੁਰਤੇਜ ਨੇ ਦੂਜੀ ਭੈਣ ਨੂੰ ਫੋਨ ਕੀਤਾ, ਉਸ ਦਾ ਵੀ ਲਗਭਗ ਇਹੀ ਜਵਾਬ ਸੀ।
ਗੁਰਤੇਜ ਨੇ ਨਿਹਾਲ ਕੌਰ ਵੱਲ ਵੇਖਿਆ ਤੇ ਕਿਹਾ, ਮੰਮੀ, ਸੁਣ ਲਿਆ ਨਾ ਕਿ ਤੁਹਾਡੀਆਂ ਆਪਣੀਆਂ ਦੋਨੋਂ ਧੀਆਂ ਕੀ ਕਹਿ ਰਹੀਆਂ ਨੇ। ਇਸ ਤਰ੍ਹਾਂ ਤੁਹਾਡਾ ਮੋਬਾਈਲ ਨੰਬਰ ਮਾਸੀ, ਮਾਮੀ ਸਭ ਨੇ ਬਲੌਕ ਕਰ ਦਿੱਤਾ। ਜੇ ਵਿਸ਼ਵਾਸ ਨਾ ਹੋਵੇ ਤਾਂ ਸਭ ਨੂੰ ਫੋਨ ਕਰਕੇ ਤੁਹਾਨੂੰ ਸੱਚਾਈ ਸੁਣਾ ਦਿੰਨਾ। ਤੁਹਾਨੂੰ ਦੁੱਖ ਨਾ ਹੋਵੇ ਇਸ ਲਈ ਮੈਂ ਤੇ ਸਿਮਰਨ ਨੇ ਤੁਹਾਨੂੰ ਕੁਝ ਨਹੀਂ ਦੱਸਿਆ। ਇੱਥੋਂ ਤੱਕ ਕਿ ਤੁਹਾਡੀ ਭੈਣ ਤੇ ਭਾਬੀ ਵੀ ਰੁਕਣ ਲਈ ਤਿਆਰ ਨਹੀਂ ਸੀ ਹੋਈਆਂ। ਸਿਮਰਨ ਨੇ ਤੁਹਾਡੀ ਸੇਵਾ ਕੀਤੀ, ਪਰ ਉਸ ਦਾ ਫਲ ਤੁਸੀਂ ਉਸ ਨੂੰ ਇਹ ਦਿੱਤਾ। ਸੱਚ ਹੀ ਕਿਹਾ ਸਿਆਣਿਆਂ ਨੇ, ਬਹੂ ਚਾਹੇ ਕਿੰਨਾ ਵੀ ਕਰ ਲਵੇ, ਉਹ ਕਦੇ ਧੀ ਨਹੀਂ ਬਣ ਸਕਦੀ। ਇਹ ਕਹਿ ਕੇ ਗੁਰਤੇਜ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਪਰ ਹੈਰਾਨ ਬੈਠੀ ਨਿਹਾਲ ਕੌਰ ਸਮਝ ਗਈ ਕਿ ਉਹਨਾਂ ਨੇ ਆਪਣੀ ਮੂਰਖਤਾ ਨਾਲ ਆਪਣੇ ਮੁੰਡੇ ਦੇ ਮਨ ਵਿੱਚ ਇੱਕ ਅਜਿਹੀ ਗੱਠ ਪਾ ਦਿੱਤੀ ਹੈ ਜਿਸ ਨੂੰ ਉਹ ਕੁਝ ਵੀ ਕਰ ਲਵੇ ਆਸਾਨੀ ਨਾਲ ਨਹੀਂ ਖੋਲ੍ਹ ਸਕਦੀ। ਪਰ ਨਿਹਾਲ ਕੌਰ ਨੇ ਸੋਚਿਆ ਕਿ ਭਾਵੇਂ ਮੈਂ ਇਸ ਉਮਰ ਤੇ ਰਿਸ਼ਤੇ ਵਿੱਚ ਵੱਡੀ ਹਾਂ, ਪਰ ਗਲਤੀ ਮੇਰੇ ਤੋਂ ਹੋਈ ਹੈ। ਮੈਂ ਆਪਣੀ ਗਲਤੀ ਦੀ ਆਪਣੀ ਨੂੰਹ ਤੋਂ ਮਾਫੀ ਮੰਗੂੰਗੀ। ਸ਼ਾਮ ਨੂੰ ਜਦ ਸਿਮਰਨ ਘਰ ਆਈ ਤਾਂ ਨਿਹਾਲ ਕੌਰ ਨੇ ਅੱਖਾਂ ਵਿੱਚ ਹੰਝੂ ਭਰਦੇ ਹੋਏ ਆਪਣੀ ਨੂੰਹ ਸਿਮਰਨ ਤੋਂ ਮਾਫੀ ਮੰਗਦੇ ਹੋਏ ਕਿਹਾ, ਸਿਮਰਨ, ਮੈਨੂੰ ਮਾਫ ਕਰ ਦੇ। ਮੈਂ ਜਾਣਦੀ ਹਾਂ ਪੁੱਤ, ਮੈਂ ਤੈਨੂੰ ਬਹੁਤ ਦੁੱਖ ਦਿੱਤਾ। ਤੂੰ ਮੇਰੀ ਧੀ ਬਣ ਕੇ ਮੇਰੀ ਸੇਵਾ ਕਰਦੀ ਰਹੀ, ਜਦ ਕਿ ਮੇਰੀਆਂ ਆਪਣੀਆਂ ਧੀਆਂ ਉਸ ਦਿਨ ਤੋਂ ਬਾਅਦ ਆਪਣੀ ਮਾਂ ਦਾ ਹਾਲ ਚਾਲ ਤੱਕ ਨਹੀਂ ਪੁੱਛਣ ਆਈਆਂ। ਇੰਨਾ ਕਹਿ ਕੇ ਨਿਹਾਲ ਕੌਰ ਫੁੱਟ-ਫੁੱਟ ਕੇ ਰੋਣ ਲੱਗੀ। ਮੰਮੀ ਜੀ, ਤੁਸੀਂ ਰੋਵੋ ਨਾ। ਸਿਮਰਨ ਨੇ ਆਪਣੀ ਸੱਸ ਨੂੰ ਗਲੇ ਲਗਾ ਲਿਆ ਤੇ ਬੋਲੀ, ਮੰਮੀ ਜੀ, ਤੁਸੀਂ ਮੇਰੇ ਮੰਮੀ ਜੀ ਵਰਗੇ ਹੋ। ਮੈਨੂੰ ਤੁਹਾਡੀ ਕਿਸੇ ਵੀ ਗੱਲ ਦਾ ਕੋਈ ਬੁਰਾ ਨਹੀਂ ਲੱਗਿਆ। ਸਿਮਰਨ ਦੀ ਗੱਲ ਸੁਣ ਕੇ ਨਿਹਾਲ ਕੌਰ ਨੇ ਆਪਣੀ ਨੂੰਹ ਨੂੰ ਕੱਸ ਕੇ ਗਲੇ ਨਾਲ ਲਗਾ ਲਿਆ ਤੇ ਬੋਲੀ, ਸਿਮਰਨ, ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਏ। ਬਾਹਰ ਖੜਾ ਗੁਰਤੇਜ ਇਹ ਸਾਰਾ ਕੁਝ ਵੇਖ ਰਿਹਾ ਸੀ। ਸੱਸ ਨੂੰਹ ਦਾ ਪਿਆਰ ਦੇਖ ਕੇ ਉਸ ਦੀਆਂ ਅੱਖਾਂ ਭਰ ਆਈਆਂ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।